ਜਿਹੜੀ ਆ ਦਾਅਵੇ ਤੇ ਦਾਅਵਾ ਤੇ ਠੋਕਦੀ ਆ ਕਿ ਅਸੀਂ ਜਿਹੜਾ ਨਸ਼ੇ ਦੇ ਸਮਗਲਰਾਂ ਨੂੰ ਨੱਥ ਪਾਵਾਂਗੇ, ਨਸ਼ੇ ਦੇ ਇੰਨੇ ਸਮਗਲਰ ਜਿਹੜੇ ਫੜ ਕੇ ਆ ਉਹ ਅਸੀਂ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਆ। ਔਰ ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਅੱਜ ਸਾਡਾ ਜਿਹੜਾ ਤਰਸਿੱਕੇ ਥਾਣੇ ਦੇ ਵਿੱਚ ਧਰਨਾ ਸੀਗਾ, ਕਿਉਂਕਿ ਅਸੀਂ ਵੇਖ ਰਹੇ ਸੀਗੇ ਕਿ ਇਲਾਕੇ ਦੇ ਵਿੱਚ ਨਸ਼ਾ ਜਿਹੜਾ ਇੰਨੇ ਵੱਡੇ ਪੱਧਰ ਤੇ ਵਿਕ ਰਿਹਾ ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਦਾਅਵੇ ਤੇ ਦਾਅਵਾ ਤੇ ਠੋਕਦੀ ਆ ਕਿ ਅਸੀਂ ਜਿਹੜਾ ਨਸ਼ੇ ਦੇ ਸਮਗਲਰਾਂ ਨੂੰ ਨੱਥ ਪਾਵਾਂਗੇ, ਨਸ਼ੇ ਦੇ ਇੰਨੇ ਸਮਗਲਰ ਜਿਹੜੇ ਫੜ ਕੇ ਆ ਉਹ ਅਸੀਂ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਆ। ਔਰ ਜੋ ਅਸੀਂ ਜ਼ਮੀਨੀ ਹਕੀਕਤਾਂ ਵੇਖ ਰਹੇ ਆ ਕਿ ਨਸ਼ਾ ਇੰਨੇ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚ ਵਿਕ ਰਿਹਾ ਵਾ, ਪਰ ਪ੍ਰਸ਼ਾਸਨ ਜਿਹੜਾ ਛੋਟੇ ਛੋਟੇ ਗ੍ਰਾਮ ਗ੍ਰਾਮ ਨਸ਼ਈ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਤੇ ਕਾਰਵਾਈ ਕਰ ਰਿਹਾ ਵਾ, ਪਰ ਜਿਹੜੇ ਵੱਡੇ ਸਮਗਲਰ ਆ ਉਹਨਾਂ ਦੇ ਉੱਤੇ ਜਿਹੜੀ ਆ ਕੋਈ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾ ਰਹੀ। ਇਸ ਕਰਕੇ ਜਿਹੜਾ ਸਾਡਾ ਅੱਜ ਦਾ ਜਿਹੜਾ ਤਰਸਿੱਕੇ ਥਾਣੇ ਦੇ ਵਿੱਚ ਧਰਨਾ ਸੀ, ਇਹਦੇ ਨਾਲ ਹੋਰ ਜਿਹੜੀਆਂ ਇਲਾਕੇ ਦੇ ਵਿੱਚ ਕ੍ਰਾਈਮ ਆ ਬਹੁਤ ਜ਼ਿਆਦਾ ਆ। ਕਦੀ ਝਪਟਮਾਰ ਕਿਸੇ ਦਾ ਬੀਬੀ ਦੀਆਂ ਵਾਲੀਆਂ ਲਾਹ ਲੈਂਦਾ, ਕਦੀ ਕਿਤੇ ਪਰਸ ਖੁੱਸ ਜਾਂਦਾ, ਕਦੀ ਕਿਸੇ ਦੀ ਮੋਟਰ ਤੋਂ ਜਿਹੜਾ ਵਾ ਉਹ ਟਰਾਂਸਫਾਰਮਰ ਚੋਰੀ ਹੋ ਜਾਂਦਾ, ਕਦੀ ਕਿਸੇ ਦੇ ਮੋਟਰ ਦੇ ਜਿਹੜਾ ਵਾ ਮੋਟਰ ਵਾਲਾ ਕੋਠਾ ਉਹਦੇ ਤੋਂ ਗਾਡਰ ਲਾਹ ਕੇ ਜਿਹੜਾ ਚੋਰੀ ਹੋ ਜਾਂਦਾ, ਕੇਬਲਾਂ, ਸਟਾਰਟਰ ਜਿਹੜੇ ਆ ਉਹ ਵੱਡੇ ਪੱਧਰ ਦੇ ਉੱਤੇ ਚੋਰੀ ਹੋ ਰਹੇ ਆ। ਤੇ ਸਾਡੀ ਮੰਗ ਸੀਗੀ ਕਿ ਪ੍ਰਸ਼ਾਸਨ ਜਿਹੜਾ ਵਾ ਰਾਤ ਨੂੰ ਪੁਲਿਸ ਦੀ ਜਿਹੜੀ ਆ ਗਸ਼ਤ ਉਹ ਵਧਾਈ ਜਾਵੇ। ਇਹ ਤਮਾਮ ਮੰਗਾਂ ਨੂੰ ਲੈ ਕੇ ਸਾਡਾ ਅੱਜ ਦਾ ਜਿਹੜਾ ਰੋਸ ਧਰਨਾ ਸੀਗਾ, ਉਹਦੇ ਵਿੱਚ SHO ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਜਿਹੜੀ ਬੜੀ ਸੁਹਿਰਦਤਾ ਦੇ ਨਾਲ ਕੰਮ ਕਰਾਂਗੇ। ਅਸੀਂ ਵੇਖਦੇ ਹਾਂ ਕਿ ਜੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੁਧਾਰ ਦਿਸਿਆ ਤੇ ਠੀਕ ਹੈ, ਨਹੀਂ ਤੇ ਅਸੀਂ ਅਕਤੂਬਰ ਮਹੀਨੇ ਦੇ ਵਿੱਚ ਦੁਬਾਰਾ ਜਿਹੜਾ ਉਹ ਲੰਬਾ ਧਰਨਾ ਜਿਹੜਾ ਇਸੇ ਥਾਣੇ ਦੇ ਵਿੱਚ ਫਿਰ ਲਾਵਾਂਗੇ।
ਇਹ ਪੁਲਿਸ ਦੀ ਅਣਗਹਿਲੀ ਸਮਝੀ ਜਾਏਗੀ ਫਿਰ, ਜਿਹੜੀ ਇਹ ਵਾਰ-ਵਾਰ ਚੋਰੀਆਂ ਹੁੰਦੀਆਂ, ਨਸ਼ਾ ਨੂੰ ਫੜਿਆ ਨਹੀਂ ਜਾਂਦਾ ਜਾਂ ਸਿਆਸੀ ਮਤਲਬ ਉੱਪਰੋਂ ਫੋਨ ਆ ਜਾਂਦਾ ਉਹਨਾਂ ਨੂੰ।
ਦੇਖੋ ਜੀ, ਇੱਥੇ ਪੁਲਿਸ ਪ੍ਰਸ਼ਾਸਨ ਦਾ ਵੀ ਗੱਠਜੋੜ ਨਸ਼ੇ ਦੇ ਸੌਦਾਗਰਾਂ ਦੇ ਨਾਲ ਬਣਿਆ ਪਿਆ। ਸਭ ਤੋਂ ਵੱਡੀ ਦੋਸ਼ੀ ਜਿਹੜੀ ਆ ਸਮੇਂ ਦੀ ਸਰਕਾਰ ਆ, ਜਿਹੜੀ ਇਹਦੇ ਉੱਤੇ ਜਿਹੜਾ ਕੰਮ ਨਹੀਂ ਕਰ ਰਹੀ। ਵਾਅਦੇ ਤੇ ਬਾਰ-ਬਾਰ ਕਰਦੀ ਆ ਜਿਹੜੀ ਵੀ ਸਰਕਾਰ ਆਉਂਦੀ ਆ ਵੀ ਅਸੀਂ ਨਸ਼ੇ ਦੇ ਸੌਦਾਗਰਾਂ ਨੂੰ ਜਿਹੜੀ ਆ ਨੱਥ ਪਾਵਾਂਗੇ, ਪਰ ਸਰਕਾਰ ਭਗਵੰਤ ਮਾਨ ਦੀ, ਜੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਨਸ਼ਾ ਵਿਕਿਆ ਤੇ ਕਾਂਗਰਸ ਦੀ ਸਰਕਾਰ 'ਚ ਵੀ ਨਸ਼ਾ ਵਿਕਿਆ, ਤੇ ਅੱਜ ਕਿਹੜਾ ਸੁਧਾਰ ਹੋ ਗਿਆ? ਜਿਹੜੀ ਸੁਧਾਰ ਦੇ ਨਾਂ ਤੇ ਸਰਕਾਰ ਬਣੀ ਸੀ, ਉਹ ਸਰਕਾਰ ਦੇ ਵਿੱਚ ਵੀ ਜਿਹੜਾ ਵਾ ਨਸ਼ਾ ਵੱਡੇ ਪੱਧਰ ਤੇ ਵਿਕ ਰਿਹਾ। ਸਭ ਤੋਂ ਵੱਡੀ ਗੁਨਾਹਗਾਰ ਭਗਵੰਤ ਮਾਨ ਸਰਕਾਰ ਹੈ।
ਮੈਂ ਇਹਨਾਂ ਦੇ ਨਾਲ ਆਂਕੜੇ ਵੀ ਸ਼ੇਅਰ ਕੀਤੇ ਕਿ ਹੁਣ ਤੱਕ ਮੇਰੇ ਵੱਲੋਂ ਕਿੰਨੇ ਕੁ ਪਰਚੇ ਚਲੋ ਦਰਜ ਕੀਤੇ ਗਏ ਆ ਜਾਂ ਹੋਰ ਵੀ ਜਿਹੜੀਆਂ ਕਾਰਵਾਈਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ, ਉਹਨਾਂ ਦਾ ਹੀ ਇਹਨਾਂ ਨੂੰ ਚਾਨਣਾ ਪਾਇਆ। ਤੇ ਬਾਕੀ ਹੋਰ ਵੀ ਜਿਹੜੀਆਂ ਦੱਸਣ ਦੇ ਆ ਕਿ ਪੁਲਿਸਿੰਗ ਸਾਹਿਬ ਜਿਹੜਾ ਉਹ ਕਰਨ ਦਾ ਥੋੜ੍ਹਾ ਜਿਹਾ ਤਰੀਕਾ ਚੇਂਜ ਕਰਕੇ ਹੁਣ ਉਹੀ ਗੱਲ ਸਾਹਮਣੇ ਆਉਂਦੀ ਆ ਨਾ ਕਿ ਜਿਹੜੀ ਤੁਹਾਡੀ ਪ੍ਰੋਬਲਮ ਇਹੋ ਹੀ ਆ ਕਿ ਇਸ ਤਰ੍ਹਾਂ ਨਹੀਂ, ਇਸ ਤਰੀਕੇ ਨਾਲ ਕੰਮ ਆਪਾਂ
ਵੱਡੇ ਸਮਗਲਰਾਂ
ਜੀ ਬਿਲਕੁਲ, ਉਹੀ ਗੱਲ, ਵੱਡੇ ਸਮਗਲਰਾਂ ਦੇ ਉੱਤੇ ਬਿਲਕੁਲ ਕਾਬੂ ਪਾਇਆ ਜਾਊਗਾ, ਜੜ੍ਹ ਤੱਕ ਪਹੁੰਚਿਆ ਜਾਊਗਾ ਕਿ ਇਹ ਜਿਹੜੇ ਪਿੱਛੋਂ ਛੋਟੇ ਤੇ ਸਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੀ ਆ, ਸਾਡੇ ਘਰਾਂ ਦੇ ਵਿੱਚ ਹੀ ਆ, ਮਾਵਾਂ ਇੱਥੇ ਆ ਕੇ ਰੋਂਦੀਆਂ ਨੇ ਕਿ ਆਹ ਸਾਡਾ ਜਿਹੜਾ ਬੱਚਾ ਹੈਗਾ, ਇਹਨੂੰ ਨਸ਼ੇ ਦੀ ਦਲਦਲ 'ਚ ਫਸ ਚੁੱਕਾ ਹੈ, ਇਹਨੂੰ ਕਿਸੇ ਤਰੀਕੇ ਕੱਢਿਆ ਜਾਵੇ। ਤੇ ਫਿਰ ਵੀ ਆਪਾਂ ਜਿਹੜੇ ਵੱਡੇ ਸਮਗਲਰ ਹੈਗੇ ਆ, ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਵੀ ਜਲਦੀ ਕਾਬੂ ਕਰਾਂਗੇ। ਸਿੰਘ ਜੀ ਤੇ ਹੋਰ ਵੀ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਚਲੋ ਮਿਲ ਕੇ ਬਹਿ ਕੇ ਆਪਾਂ ਸਾਰੀ ਗੱਲਬਾਤ ਸੁਣੀ ਆ, ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਗੌਰ ਫਰਮਾਇਆ ਗਿਆ ਆ। ਤੇ ਹੋਰ ਵੀ ਜਿਹੜੇ ਅਸੀਂ ਸਾਧਨ ਆਪਣੇ ਜਿਹੜੇ ਵੀ ਯੂਜ਼ ਕਰ ਸਕਦੇ ਆ ਕਿ ਕਿਸ ਤਰੀਕੇ ਨਾਲ ਪੁਲਿਸਿੰਗ ਜਿਹੜੀ ਉਹਨੂੰ ਹੋਰ ਉਹਦਾ ਪੱਧਰ ਉੱਚਾ ਚੁੱਕ ਕੇ ਤੇ ਹੋਰ ਵੀ ਜਿਹੜੀਆਂ ਤਕਨੀਕਾਂ ਉਹਨਾਂ ਦਾ ਇਸਤੇਮਾਲ ਕਰਕੇ ਵੱਧ ਤੋਂ ਵੱਧ ਜਿਹੜੇ ਵੀ ਆਹ ਮਾੜੇ ਅਨਸਰ ਹੈਗੇ, ਇਹਨਾਂ ਦੀਆਂ ਗ੍ਰਿਫਤਾਰੀਆਂ ਜਾਂ ਇਹਨਾਂ ਦੇ ਖਿਲਾਫ ਕਾਰਵਾਈਆਂ ਜੋ ਵੀ ਬਣਦੀਆਂ ਨੇ, ਉਹ ਪੁਰਜ਼ੋਰ ਆਪਾਂ, ਮੈਂ, ਮੇਰੇ ਜਿੰਨੇ ਵੀ ਸਹਾਇਕ, ਜਿੰਨੇ ਵੀ ਥੱਲੇ ਮੁਲਾਜ਼ਮ ਹੈਗੇ ਆ, ਉਹ ਸਾਰੇ ਤੁਹਾਡੇ ਨਾਲ ਨੇ ਤੇ ਤੁਹਾਡੀ ਸੇਵਾ ਦੇ ਵਿੱਚ ਤਤਪਰ ਨੇ। ਜਿਹੜੀਆਂ ਤੁਹਾਡੀਆਂ ਪੈਂਡਿੰਗ ਦਰਖਾਸਤਾਂ ਨੇ, ਉਹ ਰੱਖ ਲਈਆਂ ਗਈਆਂ ਨੇ, ਉਹਨਾਂ ਦੇ ਉੱਤੇ ਵਿਚਾਰ ਹੋਊਗਾ ਤੇ ਜਲਦੀ ਜਲਦੀ ਨਿਪਟਾਰਾ ਕੀਤਾ ਜਾਊਗਾ। ਤੇ ਹੋਰ ਫਿਰ ਵੀ ਮੇਰੇ ਵੱਲੋਂ ਇਹੀ ਤੁਹਾਨੂੰ ਆਸ਼ਵਾਸਨ ਆ ਕਿ ਤੁਹਾਨੂੰ ਅੱਗੇ ਤੋਂ ਕੋਈ ਹੋਰ ਦਿੱਕਤ ਨਹੀਂ ਆਏਗੀ। ਵੱਧ ਤੋਂ ਵੱਧ ਚਲੋ ਨਾਕੇ ਲਾਏ ਜਾਣਗੇ ਤੇ ਜਿੰਨੇ ਵੀ ਆ ਚੋਰਾਂ, ਲੁੱਟਾਂ ਖੋਹਾਂ ਹੁੰਦੀਆਂ ਪਈਆਂ ਨੇ, ਉਹਨਾਂ ਦੇ ਉੱਤੇ ਕਾਬੂ ਪਾਇਆ ਜਾਊਗਾ। ਧੰਨਵਾਦ ਜੀ। ਤੇ ਬਾਕੀ ਮੈਂ ਥੋੜ੍ਹੀ ਜਿਹੀ ਤੁਹਾਡੇ ਕੋਲੋਂ ਖਿਮਾ ਚਾਹੁੰਦੀ ਹਾਂ, ਹੋਰ ਜ਼ਰੂਰੀ ਡਿਊਟੀ ਹੋਣ ਕਰਕੇ ਤੁਹਾਨੂੰ ਥੋੜ੍ਹਾ ਵੇਟ ਕਰਨਾ ਪਿਆ, ਇਹਦੇ ਲਈ ਮਾਫੀ ਦਿਓ।
ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਸੀ, ਰੋਸ ਮੁਜ਼ਾਹਰਾ ਕੀਤਾ, ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਤੁਹਾਨੂੰ?
ਹਾਂਜੀ, ਅੱਜ ਕਿਸਾਨਾਂ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਇਹ ਇੱਕ ਧਰਨਾ ਲਾਇਆ ਗਿਆ ਸੀ, ਜਿਸ ਸੰਬੰਧੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਕੁਝ ਉਹਨਾਂ ਦੀਆਂ ਪੈਂਡਿੰਗ ਜਿਹੜੇ ਕੇਸ ਸੀ, ਉਹਨਾਂ ਦਾ ਮਸਲਾ ਉਹਨਾਂ ਨੇ ਉਠਾਇਆ ਸੀ ਤੇ ਹੋਰ ਵੀ ਜਿਹੜੀਆਂ ਕੁਝ ਨਸ਼ੇ ਵਿਰੋਧੀ ਮਾੜੇ ਅਨਸਰ ਜਾਂ ਲੋਕਾਂ ਦੀਆਂ ਜਿਹੜੀਆਂ ਹੋਰ ਮੁਸ਼ਕਲਾਂ ਹੈਗੀਆਂ, ਉਹਨਾਂ ਸੰਬੰਧੀ ਉਹਨਾਂ ਦਾ ਮੰਗ ਪੱਤਰ ਅਸੀਂ ਹਾਸਲ ਕਰ ਲਿਆ ਹੈ ਤੇ ਉਹਨਾਂ ਨੇ ਪੁਰਜ਼ੋਰ ਆਪਣੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ, ਜਿਹਦੇ ਨਾਲ ਉਹ ਸਹਿਮਤ ਹੋ ਗਏ ਤੇ ਧਰਨਾ ਉਹਨਾਂ ਨੇ ਆਪਣਾ ਵਾਪਸ ਲੈ ਲਿਆ।